ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਪਹਿਲਾਂ ਵਾਲੇ ਵਲੌਗ ਦੀ ਆਪਾਂ ਇੱਥੇ ਹੀ ਵਲੌਗ ਦਾ ਆਪਾਂ ਐਂਡ ਕੀਤਾ ਤੇ ਇੱਥੇ ਹੀ ਫਿਰ ਆਪਣੇ ਕੋਲੇ ਥੋੜਾ ਜਿਹਾ ਫਿਰ ਮੇਰੇ ਕੰਮ ਕਾਰ ਇੱਥੇ ਪਏ ਸੀਗੇ ਨਾ, ਫੋਨ ਆਪਣਾ ਇੱਥੇ ਲੱਗਿਆ ਪਿਆ। ਮੈਂ ਕਿਹਾ ਚੱਲ ਆਪਾਂ ਵਲੌਗ ਦੀ ਸਟਾਰਟਿੰਗ ਕਰ ਲੈਂਦੇ ਹਾਂ। ਪਹਿਲਾਂ 2-3 ਦਿਨਾਂ ਤੋਂ ਕਾਫੀ ਆਪਣੇ ਵਲੌਗ ਆ ਜਿਹੜੇ ਬਹੁਤ ਛੋਟੇ ਜਾ ਰਹੇ ਸੀਗੇ ਹਨਾ, ਬਣ ਨਹੀਂ ਰਹੇ ਸੀਗੇ ਟਾਈਮ ਦੀ ਸ਼ਾਰਟੇਜ ਕਰਕੇ। ਤਾਂ ਕਰਕੇ ਫਿਰ ਮੈਂ ਕਿਹਾ ਜਦੋਂ ਹੁਣ ਆਪਣਾ ਫੋਨ ਇੱਥੇ ਚੱਲ ਰਿਹਾ, ਸਟੈਂਡ ਤੇ ਰੱਖਿਆ ਹੋਇਆ ਹੀ ਆ, ਫਿਰ ਆਪਾਂ ਇੱਥੇ ਹੀ ਵਲੌਗ ਦੀ ਜਿਹੜੀ ਨੈਕਸਟ ਵਲੌਗ ਦੀ ਆਪਾਂ ਸਟਾਰਟਿੰਗ ਕਰ ਲੈਂਦੇ ਹਾਂ। ਤੇ ਲਓ ਜੀ, ਆਪਾਂ ਪਹਿਲਾਂ ਵਾਲੇ ਆਪਣੇ ਕੰਮ ਕਾਰ ਨਿਬੇੜਤੇ ਹਨਾ, ਆਟਾ ਵਗੈਰਾ ਗੁੰਨਤਾ, ਭਾਂਡੇ ਰਹਿੰਦੇ ਆਪਣੇ ਮਾਂਜਣ ਵਾਲੇ। ਮੈਂ ਚਾਹੇ ਕਿੰਨਾ ਵੀ ਲੇਟ ਹੋ ਜਾ ਤੇ ਪਰ ਮੈਂ ਆਪਦੇ ਕੰਮ ਹੈ ਜਿਹੜੇ ਛੱਡ ਕੇ ਨਹੀਂ ਜਾਂਦੀ ਹੁੰਦੀ ਗੀ। ਤੇ ਇੰਨਾ ਕੁ ਬੋਝ ਜ਼ਰੂਰ ਪੈ ਸਕਦਾ ਘਰਦਿਆਂ ਤੇ, ਇਹਨਾਂ ਨੂੰ ਛੱਡ ਕੇ ਆਉਣਾ ਪਊਗਾ ਜ਼ਰੂਰ। ਤੇ ਪਰ ਮੈਂ ਉਸ ਟਾਈਮ ਵੇਲੇ ਇਹਨੂੰ ਸਕੂਲ ਲੱਗਣ ਤੋਂ ਪਹਿਲਾਂ ਪਹਿਲਾਂ ਯਾਨੀ ਕਿ ਮੈਂ ਸਕੂਲ ਚਲੀ ਜਾਊਂਗੀ, ਬੱਚਿਆਂ ਨੂੰ ਮੈਂ ਵੈਨ ਤੇ ਚੜ੍ਹਾ ਦੂੰਗੀ। ਬਸ ਬੱਚਿਆਂ ਦਾ ਹਜੇ ਟਾਈਮ ਪਿਆ ਗਾ, ਅੱਧਾ ਘੰਟਾ ਪਿਆ ਗਾ, ਬਸ 2 ਮਿੰਟਾਂ ਦਾ ਕੰਮ ਹੈ ਮੇਰਾ, ਘਿਓ ਕੱਢ ਕੇ। ਹਾਂਜੀ, ਬੱਚੇ ਆਪਣੇ ਰੈਡੀ ਆ, ਬਸ ਇਹਨਾਂ ਦਾ ਸਿਰ ਰਹਿੰਦਾ ਹੁੰਦਾ ਵਾਹੁਣ ਵਾਲਾ। ਆਟਾ ਵਗੈਰਾ ਗੁੰਨਤਾ, ਮੰਮੀ ਰੋਟੀ ਬਣਾ ਦੇਣਗੇ ਤੇ ਬਸ ਨਾਲ ਦੀ ਨਾਲ ਆਪਾਂ ਆਪਦੀ ਪੈਕ ਕਰਕੇ ਮੈਂ ਲੈ ਜਾਊਂਗੀ, ਬਾਅਦ ਵਿੱਚ ਬੱਚਿਆਂ ਦੀ ਵੀ ਤੇ ਆਪਦੀ ਵੀ ਚਲੋ ਛੱਡ ਆਉਣਗੇ। ਤੇ ਕਿਉਂਕਿ ਫਿਰ ਵੈਨ ਤੇ ਨਹੀਂ ਚੜ੍ਹਿਆ ਜਾਂਦਾ। ਬਸ ਅੱਜ ਨਾ ਮੈਨੂੰ ਜੜ੍ਹਾਂ ਨੇ 2 ਦਿਨਾਂ ਤੋਂ ਬਹੁਤ ਪਰੇਸ਼ਾਨ ਕਰ ਰੱਖਿਆ ਨਾ, ਪਤਾ ਨਹੀਂ ਕੀ ਹੋਇਆ। ਮੈਡੀਸਨ ਵੀ ਇੰਨੀਆਂ ਲੈ ਰਹੀ ਹਾਂ ਤੇ ਫੇਰ ਵੀ ਨਹੀਂ ਸੈੱਟ ਆ ਰਹੇ। ਰਾਤ ਵੀ ਬਹੁਤ ਜ਼ਿਆਦਾ ਜਲੇਬੀਆਂ ਪਈਆਂ, ਦੇਖ ਲਓ ਵੀ ਮੈਨੂੰ ਕਹਿ ਦਿੰਦੇ ਆ ਵੀ ਜੜ੍ਹਾਂ ਦੁਖਦੀਆਂ, ਮਿੱਠਾ ਨਹੀਂ ਛੱਡਦੀ, ਮੇਰਾ ਨਾਂ ਵੱਜ ਜਾਂਦਾ, ਮੈਂ ਮੰਗਾਉਂਦੀ ਰਹਿ ਜਾਂਦੀ ਹਾਂ ਤੇ ਛੱਡਦੇ ਕੋਈ ਵੀ ਨਹੀਂ, ਸਾਰੇ ਖਾ ਲੈਂਦੇ, ਮੈਨੂੰ ਰੱਖ ਦਿਓ ਬਈ।
ਜਲੇਬੀ ਜਲੇਬੀ।
ਫਿਰ ਮੈਨੂੰ ਦੂਜੀ ਜੜ੍ਹ ਨਾਲ ਖਾਣਾ ਮਨਜ਼ੂਰ ਹੈਗਾ ਹੌਲੀ ਹੌਲੀ, ਪਰ ਆਪਾਂ ਮਿੱਠਾ ਨਹੀਂ ਛੱਡ ਸਕਦੇ। ਤੇ ਮੈਂ ਗੱਲ ਕੀ ਕਰੀ ਜਾਂਦੀ ਸੀ, ਗੱਲ ਭੁਲਾ ਦਿੱਤੀ ਸਿੰਘ ਉਹਨੇ ਮੈਨੂੰ ਆ ਕੇ। ਵੀ ਆਪਾਂ ਕੰਮ ਕਾਰ ਆ ਜਿਹੜੇ ਵੀ ਮੈਂ ਕਰਕੇ ਜਾਂਦੀ ਹਾਂ, ਸਾਰੇ ਨਿਬੇੜ ਜਾਂਦੇ ਹਾਂ, ਕਿਉਂਕਿ ਆਪਾਂ ਮੰਮੀ ਤੇ ਫਿਰ ਇੰਨਾ ਹੁੰਦਾ ਨਹੀਂ, ਮੰਮੀ ਤੋਂ ਕੰਮ ਆਪਣੇ ਤੋਂ ਇੰਨਾ ਜ਼ਿਆਦਾ ਹੁਣ, ਕਿਉਂਕਿ ਜਦੋਂ ਮੈਂ ਆਟਾ ਵਗੈਰਾ ਵੀ ਗੁੰਨਤਾ, ਦੁੱਧ ਰਿੜਕਤਾ, ਸਾਰਾ ਕੁਝ ਹੀ ਕਰ ਜਾਂਦੇ ਹਾਂ, ਯਾਨੀ ਕਿ ਕੈਂਪਰ ਕੁੰਪਰ ਭਰ ਜਾਂਦੇ ਹਾਂ, ਧਾਰਾਂ ਵਗੈਰਾ ਤਾਂ ਪਤਾ ਹੀ ਹੈ ਅਸੀਂ ਕੱਢਣੀਆਂ ਹੁੰਦੀਆਂ ਨਾ, ਮੰਮੀ ਤੋਂ ਨਹੀਂ ਨਿਕਲਦੀਆਂ ਨਾ। ਦੋਨੇ ਜਣੇ ਰਲ ਮਿਲ ਕੇ ਚਲ ਕੰਮ ਹੈ ਜਿਹੜੇ ਕਰ ਲੈਂਦੇ ਹਾਂ। ਸ਼ਾਮ ਨੂੰ ਤਾਂ ਮੈਂ ਇਕੱਲੀ ਕੱਢ ਲੈਂਦੀ ਹੁੰਦੀ ਹਾਂ ਦੋਨੇ ਗਾਵਾਂ ਦੀਆਂ ਧਾਰਾਂ, ਤੇ ਇਸ ਵੇਲੇ ਫਿਰ ਕਿਉਂਕਿ ਪਤਾ ਹੀ ਹੈ ਟਾਈਮ ਖਿੱਚਵਾਂ ਹੁੰਦਾ। ਮੈਂ ਗੱਲ ਜਾੜਾਂ ਦੀ ਕਰੀ ਜਾਂਦੀ ਸੀ ਵੀ ਇੰਨੀਆਂ ਮੈਡੀਸਨ ਲਈ ਜਾਂਦੀ ਮੈਂ ਤਾਂ ਵੀ ਨਹੀਂ ਹਟਦੀ, ਤੇ ਮੈਂ ਅੱਗੇ ਵੀ ਕਢਵਾਤੀਆਂ ਵੀ ਇੰਨੀਆਂ ਕਿੰਨੀਆਂ ਕੁ ਕਢਵਾਈ ਜਾਵਾਂ ਹਨਾ। ਕੁਛ ਮੈਨੂੰ ਦੰਦਾਂ ਦੀ ਪ੍ਰੋਬਲਮ ਆ ਹੁਣ ਮੈਨੂੰ, ਤੇ ਦੰਦ ਨਾ ਜਿਹੜੇ ਮੇਰੇ ਭੁਰਨ ਲੱਗ ਗਏ ਉੱਪਰੋਂ, ਯਾਨੀ ਕਿ ਮੇਰੇ ਦੰਦਾਂ ਦੇ ਉੱਪਰ ਕੈਪ ਚੜ੍ਹਨ ਗਈ। ਤੇ ਬਸ ਹੁਣ ਵੀ ਮੈਂ ਇੱਕੇ ਲਖਤ ਜੇ ਚੜ੍ਹਾ ਨਹੀਂ ਸਕਦੀ, ਫਿਰ ਮੈਨੂੰ ਲੜਨ ਲੱਗ ਜਾਂਦੇ ਆ, ਆਖ ਦਿੰਦੇ ਆ, ਵਾਲਾਂ ਦਾ ਤਾਂ ਕਰਾ ਕੇ ਬਹਿ ਗਈ ਤੇ ਆਪਦੇ ਦੰਦਾਂ ਵੱਲ ਦੇਖਿਆ ਨਹੀਂ। 2 ਦਿਨਾਂ ਤੋਂ ਮੈਨੂੰ ਲੱਗਦਾ ਤੁਸੀਂ ਇਹੀ ਸੁਣ ਰਹੇ ਹੋਵੋਗੇ ਵਲੌਗ ਦੇ ਵਿੱਚ। ਬਸ ਬੁੜੀਆਂ ਨੂੰ ਜਿਹੜਾ ਕੁੜੀਆਂ ਨੂੰ ਸ਼ੌਂਕ ਹੁੰਦਾ ਹਨਾ ਵੀ ਚੱਲ ਅਸੀਂ ਹੱਸਣ ਲੱਗ ਗਈਆਂ ਮੈਂ ਤੇ ਗਗਨ, ਮੈਂ ਕਿਹਾ ਜਵਾਕ ਤਾਂ ਆਪਣੇ ਬਰਾਬਰ ਦੇ ਹੋਣ ਲੱਗ ਗਏ, ਆਪਾਂ ਤਾਂ ਆਪਦੇ ਸ਼ੌਂਕ ਪੂਰੇ ਕਰ ਲਈਏ, ਮੁੜ ਕੇ ਇਹਨਾਂ ਦੀਆਂ ਚੱਲ ਪੈਣਗੀਆਂ ਵੀ ਸਾਨੂੰ ਆਹ ਚੀਜ਼ਾਂ ਦੀਆਂ, ਜਵਾਕਾਂ ਦੀਆਂ ਹਨਾ, ਕੁੜੀਆਂ ਦੀਆਂ ਡਿਮਾਂਡਾਂ ਚੱਲ ਪੈਣਗੀਆਂ ਵੀ ਸਾਨੂੰ ਆਹ ਲੈ ਕੇ ਦਿਓ, ਆਹ ਲੈ ਕੇ ਦਿਓ, ਹੁਣ ਸਾਡੇ ਵਾਲ ਸਟ੍ਰੇਟ ਕਰਾਓ, ਹੁਣ ਸਾਡੇ ਆਪ ਟੌਪਸ ਟੂਪਸ ਪਾ ਲਈਏ ਆਪਦੀ ਪਸੰਦ ਦੇ। ਮੁੜ ਕੇ ਫਿਰ ਇਹਨਾਂ ਦੇ ਕੰਨ ਬਣਾ ਤੇ, ਸਮਰੀਤ ਤਾਂ ਹੁਣੇ ਕਹਿ ਦਿੰਦੀ ਮੰਮਾ ਮੇਰੇ ਕੰਨ ਬਣਾ ਕੇ ਦੇ, ਮੈਂ ਕਹਿੰਦੀ ਨਹੀਂ ਖੜ ਜਾ ਹਜੇ ਮੈਨੂੰ ਆਪਦੇ ਮਨਪਸੰਦ ਦੇ ਕੰਨਾਂ 'ਚ ਪਾ ਲੈਂਦੇ ਤੇ ਮੁੜ ਕੇ ਫਿਰ ਸੋਡਾ ਚੱਲ ਪਊ। ਜਦੋਂ ਕੰਨ ਬਣਾਤੇ ਤੇ ਫਿਰ ਕੰਨਾਂ ਦੇ ਵਿੱਚ ਤਾਂ ਪਾਉਣੇ ਹੀ ਪੈਣੇ ਆ। ਤੇ ਲਓ ਜੀ, ਆਪਾਂ ਦੁੱਧ ਆਹ ਘਿਓ ਵਗੈਰਾ ਸਾਂਭ ਦਈਏ ਤੇ ਮਧਾਣੀ ਸਾਂਭ ਦਈਏ, ਫਿਰ ਮਿਲਦੇ ਆ। ਲਓ ਜੀ, ਕੰਮ ਕਾਰ ਆਪਾਂ ਆਪਦੇ ਨਿਬੇੜਿਆ ਹੀ ਤੇ ਹੁਣ ਕਰਦੇ ਆਪਾਂ ਬੱਚਿਆਂ ਨੂੰ ਰੈਡੀ ਤੇ ਜਲਦੀ ਜਲਦੀ ਇਹਨਾਂ ਨੂੰ ਚੜਾਈਏ ਵੈਨ ਤੇ, ਹਨਾ ਜੀ। ਇਹ ਫੋਨ ਤੇ ਬਿਜ਼ੀ ਨੇ, ਇਹ ਵੀ ਕੰਮ ਕਾਰ ਨਿਬੇੜਿਆ ਹੀ। ਲਓ ਜੀ, ਕਰੀਏ ਆਪਾਂ ਬਲੌਗ ਦੀ ਸਟਾਰਟਿੰਗ ਤੇ ਟਾਈਮ ਹੈ ਜੀ 4:30 ਦਾ ਤੇ ਲੱਗੀ ਆਪਣੇ ਕੰਮ ਕਾਰਾਂ ਨੂੰ। ਬੀਬੀ ਲੱਗੀ ਹੋਈ ਆ ਕੰਮ ਕਾਰ ਕਰਨ। ਬੀਬੀ ਨੇ ਅੱਜ ਜਿਵੇਂ ਕਹਿੰਦੇ ਹੁੰਦੇ ਆ ਲੰਡੀ ਚੂਹੀ ਦੇ ਦਿੱਤੀ। ਇੱਕ ਮਿੰਟ, ਜਰਾਬਾਂ ਕੱਢਣ ਨੂੰ ਹੱਥ ਚੋਂ। ਮਸ਼ੀਨ ਆਪਣੀ ਚੱਲੀ ਜਾਂਦੀ ਹੈ ਤੇ ਪਸ਼ੂ ਵਗੈਰਾ ਆਪਾਂ ਬਣਾ ਗਏ ਸੀਗੇ ਪਾਪਾ ਜੀ ਨਾਲ ਤੇ ਉੱਥੋਂ ਥਾਂ ਹਜੇ ਮੈਂ ਸੁੰਬਰਨਾ। ਅੱਜ ਸਬਜ਼ੀ ਬਣ ਰਹੀ ਹੈ ਪਾਲਕ ਪਨੀਰ।
ਹੂੰ, ਜੇ ਆਊ, ਜੇ ਪਨੀਰ ਆਊਗਾ, ਪਾਲਕ ਤਾਂ ਖੇਤੋਂ ਲਿਆਏਗਾ।
ਪਾਲਕ ਆਪਣੇ ਘਰ ਦੀ ਆ ਤੇ ਨਾ ਪਨੀਰ ਆਇਆ ਤਾਂ ਕੋਈ ਗੱਲ ਨਹੀਂ, ਫਿਰ ਆਲੂ ਤਾਂ ਕਿਤੇ ਗਏ ਨਹੀਂ, ਭੁਰਜੀ ਬਣ ਜੂਗੀ ਫਿਰ।
ਹੂੰ। ਹੋਰ ਆਉਂਦਾ ਨਹੀਂ ਜੀ।
ਸੱਤੀ ਆਊਗਾ ਥੋੜਾ ਜਿਹਾ, ਕਹਿੰਦਾ ਸੀ ਲੇਟ ਆਊਂਗਾ ਮੈਂ। ਆ ਜਾਣਗੇ ਉਦੋਂ ਨੂੰ ਜਦੋਂ ਨੂੰ ਤਾਂ ਸਬਜ਼ੀ ਬਣਾਉਣੀ ਹੈ। ਇਹ ਧੋਣੀ ਨਹੀਂ ਹੈਗੀ ਹੁਣ ਕਿ ਧੋਤੀ ਹੋਈ ਹੈ?
ਆਹ ਧੋਣੀ ਹੈ, ਕਿਵੇਂ ਧੋਤੀ ਹੈ, ਹੁਣ ਫੇਰ ਧੋਣੀ ਹੈ ਇਹ।
ਓਕੇ,
ਚੁੰਨੀ ਜਿਹੀ ਵਿਛਾ ਕੇ ਟੋਕਰੀ ਚ ਪਾ ਲਈ, ਪਾਣੀ ਜਾਂ ਮੁੱਚੜ ਜੂਗਾ।
ਇਹਦੇ ਚ ਨੁੱਚੜ ਜੂ, ਧੁੱਪੇ ਰੱਖ ਦਿੰਦੇ ਆ।
ਮੈਂ ਗਲੇ ਨਹੀਂ ਹੈਗਾ ਲੈ।
ਹੈਂ, ਦਲੀਆ ਹੈਗਾ,
ਲੈ ਇਹ ਤੂੰ ਖਾ।
ਮੈਂ ਤਾਂ ਖਾ ਲਿਆ। ਲਓ ਜੀ, ਮੈਂ ਆਪਦੇ ਵਾਸਤੇ ਬਣਾਉਣੀ ਹੁੰਦੀ ਆ ਦਲੀਆ।
ਮੈਂ ਬੋਲਾ ਤੂੰ ਜਾੜ ਹੁਣ
ਜੜ ਗੋਲੀਆਂ ਲੈਤੀਆਂ,
ਗੋਲ ਨਾਲ ਹਟ ਗਈ।
ਗੋਲੀਆਂ ਨਾਲ ਹੀ ਹਟਦੀਆਂ।
ਦਵਾਈ ਜੀ ਵੀ ਲਾ ਲੈਂਦੀ ਉਹ।
ਇਹ ਔਖੀ ਲੱਗਦੀ ਹੈ ਦਵਾਈ, ਫੇਰ ਲਾ ਲੂਗੀ ਵਿਹਲੀ ਹੋ ਕੇ। ਨਹੀਂ ਇਹ ਕੰਮ ਸਾਰੇ ਲੇਟ ਹੋ ਜਾਂਦੇ ਆ, ਦਵਾਈ ਜੀ ਲਾ ਕੇ ਨਾ ਪੈਣਾ ਹੁੰਦਾ ਹੈਗਾ।
ਜ਼ਿਆਦਾ ਕੰਮ ਕਰਨੀ
ਤੇ
ਉਹਦਾ ਵੇਲੇ ਹੁੰਦਾ ਵਾ।
ਕੌਣ ਧਾਰਾਂ ਤਾਂ ਬਾਈ ਕੱਢਣਗੀਆਂ, ਆ ਜਾਣਗੇ ਜਦੋਂ ਉਹਨਾਂ ਮੀਟਿੰਗ ਉਹਨਾਂ ਦੀ।
ਹੂੰ।
ਤੇ ਚਲੋ ਜਿਹੜੀ ਕਾਸੇ ਦੀ ਬਣਨੀ ਹੋਈ ਸਬਜ਼ੀ ਬਣ ਜੂਗੀ, ਪਨੀਰ ਬਣੂਗਾ ਕਿ ਆਲੂ ਬਣਨਗੇ। ਤੇ ਮੈਂ ਆਖਣਾ ਜੇ ਬੈਠੇ ਰਹਿੰਦੇ ਅੰਦਰ ਫਿਰ ਜ਼ਿਆਦਾ ਲੇਟ ਹੋ ਜਾਂਦੇ ਆ ਕੰਮਾਂ ਕਾਰਾਂ ਨੂੰ। 2-3 ਦਿਨ ਹੋ ਗਏ ਮੈਥੋਂ ਗੁਰਦੁਆਰਾ ਸਾਹਿਬ ਵੀ ਨਹੀਂ ਜਾਇਆ ਗਿਆ। ਤੇ ਮੈਂ ਕਿਹਾ ਭਾਂਡੇ ਵਗੈਰਾ ਕਿਵੇਂ, ਹਾਂ ਫਿਰ ਆਲੂ ਪੈ ਜਾਣਗੇ ਫਿਰ ਕੀ ਆ। ਤੇ ਨਾ ਆਹ ਵਾਲਾ ਦੇਖੋ ਇੰਨਾ ਬਰੀਕ ਦਲੀਆ ਹੈਗਾ, ਇਹਦੇ 'ਚ ਨਾ ਸੁਸਰੀ ਪੈ ਗਈ ਪਤਾ ਨਹੀਂ ਕਿਵੇਂ ਜੀ। ਤੇ ਬਣਦਾ ਇੰਨਾ ਕੁ 5 ਕੁ ਮਿੰਟਾਂ ਦੇ ਵਿੱਚ ਘੁਲ ਜਾਂਦਾ, ਬਹੁਤ ਵਧੀਆ ਬਣਦਾ। ਬੀਬੀ ਦੀ ਤਾਂ ਦਲੀਆ ਜਾਨ ਆ। ਬੀਬੀ ਕਹਿੰਦੀ ਜੇ ਦਲੀਆ ਬਣਾਇਆ ਤਾਂ ਭੈਣੇ ਮੈਨੂੰ ਦੇ ਦੇ। ਆ ਦੇਖੋ ਮੈਂ ਸ਼ੱਕਰ ਪਾ ਕੇ ਬਣਾਉਣੀ ਹੁੰਦੀ, ਦੇਖੋ ਐਵੇਂ ਲੱਗਦਾ ਹੁੰਦਾ ਕਿ ਜਿਵੇਂ ਪ੍ਰਸ਼ਾਦ ਹੁੰਦਾ, ਐਂ ਘੁਲ ਜਾਂਦਾ ਜਮਾਂ। ਤੇ ਥੋੜ੍ਹਾ ਜਿਹਾ ਮੈਂ ਰੱਖਿਆ ਸੀਗਾ, ਚਲ ਆਪਾਂ ਬੀਬੀ ਨੂੰ ਦੇ ਦਿੰਦੇ ਹਾਂ। ਬੀਬੀ ਬਹੁਤ ਲਾਈਕ ਕਰਦੇ ਨੇ ਦਲੀਏ ਨੂੰ।
ਚੱਕ ਬੀਬੀ, ਖੁਸ਼ ਹੋ ਜਾ ਖਾ ਕੇ ਦਲੀਆ। ਤੇ ਇਹੋ ਜਿਹਾ ਦਲੀਆ ਤੂੰ ਖਾਧਾ ਨਹੀਂ ਹੋਣਾ, ਇੰਨਾ ਬਰੀਕ ਜਿਹੜਾ ਘਰ ਦੀਆਂ ਮਸ਼ੀਨ ਨਾਲ, ਮਸ਼ੀਨਾਂ ਨਹੀਂ ਹੁੰਦੀਆਂ ਚੱਕੀਆਂ ਜਿਹੀਆਂ, ਉਹ ਤੇ ਪੀਸਿਆ ਹੋਇਆ ਇਹ।
ਉਹ ਜਿਹੜਾ ਹਾਂ ਨਹੀਂ, ਇਹ ਉਹ ਮੰਡੀਓਂ ਲੈ ਕੇ ਆਪਣੇ ਸੁਸਰੀ ਪਈ ਪਈ ਹੈ।
ਹਾਂ। ਆਪਣੇ ਵਾਲਾ ਹੀ ਉਹੀ ਇਹ ਧੁੱਪੇ ਰੱਖਤਾ ਸੀ ਸੁਸਰੀ ਤੇ ਮੈਂ ਅਰਗੀ ਛਾਣ ਕੇ ਬਣਾ ਲਿਆ ਮੈਂ, ਬਾਕੀ ਕੱਢ ਦਾਂਗੇ।
ਉਹ ਵੀ ਹੈ। ਹੂੰ ਆ।
ਤੇ ਲਓ ਜੀ, ਕਰੀਏ ਆਪਾਂ ਕੰਮ ਕਾਰ ਸਟਾਰਟ। ਪਹਿਲਾਂ ਦੁੱਧ ਵਗੈਰਾ ਸਾਂਭ ਜੀਏ, ਭਾਂਡੇ ਰੱਖ ਦਈਏ। ਤੇ ਅੱਜ ਕੱਪੜੇ ਵੀ ਮੇਰੇ ਇੰਨੇ ਕੁ ਜ਼ਿਆਦਾ ਹੋਏ ਪਏ, ਕਿਉਂਕਿ ਨਹੀਂ ਤਾਂ ਮੈਂ ਸ਼ਾਮ ਨੂੰ ਧੋਣੀ ਹੁੰਦੀ। ਕੱਲ੍ਹ ਆਪਾਂ ਸੁਬਾਹ ਧੋ ਗਏ ਸੀਗੇ ਸਕੂਲ ਜਾਣ ਵੇਲੇ ਮੈਂ ਕੱਪੜੇ, ਤੇ ਤਾਂ ਕਰਕੇ ਫਿਰ ਕਿਉਂਕਿ ਫਿਰ ਜ਼ਿਆਦਾ ਹੀ ਹੁੰਦੇ ਆ ਕੱਪੜੇ ਧੋਣ ਵਾਲੇ ਜਦੋਂ। ਕੱਲ੍ਹ ਸੁਬਾਹ ਧੋਤੇ, ਹੁਣ ਤੱਕ ਬਹੁਤ ਹੋਏ ਪਏ ਆ, ਟੱਬ ਭਰਿਆ ਪਿਆ ਪੂਰਾ। ਤੇ ਮਸ਼ੀਨ ਮੈਂ ਚਲਾ ਗਈ ਸੀ, ਕਾਫੀ ਟਾਈਮ ਹੋ ਗਿਆ। ਕੁਛ ਧੋਤੇ ਗਏ ਕੱਪੜੇ। ਪਤਾ ਨਹੀਂ ਜਦੋਂ ਦੁੱਧ ਬਾਅਦ ਸਾਂਭਾਂਗੇ। ਲੈ ਹਜੇ ਹੁਣ ਬੰਨੀਆਂ ਤੇ ਹੁਣ ਪਾਣੀ ਨੂੰ ਝਾਕਣ ਲੱਗ ਗਿਆ। ਅੱਜ ਤੁਹਾਡਾ ਦੋਸਤ ਆਇਆ ਨਹੀਂ ਹਜੇ ਤੱਕ। ਦੇਖੋ ਐਦਾਂ ਕਰਕੇ ਉਸ ਦਿਨ ਰਾਤ ਨੂੰ ਦਿਸੀ ਨਹੀਂ ਹੈਗੀ ਗੀ, ਤੇ ਐਦਾਂ ਕਟਿੰਗ ਕਰਤੀ ਮਾਲੀ ਨੇ ਸਾਰੇ ਦਰਖਤਾਂ ਦੀ। ਤੇ ਦੇਖੋ ਆਹ ਵਾਲਿਆਂ ਦੀ ਛਾਂਗ ਤਾਂ ਥੋੜਾ ਜਿਹਾ ਹੀ ਰਹਿ ਗਿਆ। ਵੈਸੇ ਇੱਥੇ ਨਾ ਅਮਰੂਦ ਕਿੱਡੇ ਕਿੱਡੇ ਲੱਗੇ ਪਏ ਸੀ, ਉਹ ਡਾਹਣੀਆਂ ਸਾਰੀਆਂ ਹੀ ਵੱਢ ਗਏ ਅੰਕਲ। ਚਲ ਭਾਈ, ਹਾਂ ਸੀ ਇੱਕ ਰਹਿ ਗਿਆ। ਦੇਖੋ ਨਾ ਇਦਾਂ ਦੇ ਅਮਰੂਦ, ਦੇਖੀ ਗੰਦੇ ਜਿਹੇ ਅਮਰੂਦ ਹੈ, ਮੈਨੂੰ ਲੱਗਦਾ ਇਹ ਪੱਕਣ ਵਾਲੇ ਵੀ ਨਹੀਂ ਹੈਗੇ ਗੇ। ਦੇਖਣ 'ਚ ਹੀ ਨਹੀਂ ਸੋਹਣੇ ਹੈਗੇ, ਇੰਨੇ ਪੱਥਰਾਂ ਵਰਗੇ ਆ, ਪਤਾ ਨਹੀਂ ਕਿਹੋ ਜਿਹੇ ਨੇ ਗੰਦੇ ਜਿਹੇ ਅਮਰੂਦ ਲੱਗੇ ਐਤਕੀ। ਆਹ ਲੱਗੇ ਪਏ ਆ। ਆਹ ਵਾਲੇ ਬੂਟੇ ਦੇ ਜਿਹੜੇ ਅਮਰੂਦ ਆ, ਉਹਨਾਂ ਦਾ ਸਾਈਜ਼ ਤਾਂ ਬਹੁਤ ਵੱਡਾ ਆਹ। ਹੁਣ ਸਾਨੂੰ ਬੇਰੀ ਪੱਟਣੀ ਪੈਣੀ ਆ, ਪਾਪਾ ਕਹੂਗਾ ਮੈਂ ਪਹਿਲਾਂ ਹੀ ਕਿਹਾ ਸੀ। ਬਾਕੀ ਨਾ ਜਦੋਂ ਆਪਾਂ ਅੰਕਲ ਦੀ ਵੀਡੀਓ ਬਣਾਈ ਸੀਗੀ, ਤੇ ਅੰਕਲ ਦੇ ਜਿਹੜਾ ਮਾਲੀ ਅੰਕਲ ਆ, ਤੇ ਜਦੋਂ ਅੰਕਲ ਗਏ ਹੋਣਗੇ ਪਤਾ ਨਹੀਂ ਕਿਹੜੇ ਮਹਿਮੇ ਗਏ, ਤੇ ਉੱਥੋਂ ਕਿਸੇ ਭੈਣ ਨੇ ਕਿਹਾ ਸੀਗਾ ਕਿ ਤੁਸੀਂ ਉੱਥੇ ਬਲਾੜ ਮਹਿਮੇ ਵੀ ਜਾਂਦੇ ਹੋ, ਮੈਂ ਤੁਹਾਡਾ ਬਲੌਗ ਦੇਖਿਆ ਸੀਗਾ। ਫਿਰ ਅੰਕਲ ਆਏ ਦੱਸਣ ਲੱਗੇ, ਕਹਿੰਦੇ ਤੁਸੀਂ ਵੀਡੀਓ ਬਣਾਈ ਸੀ ਤੇ ਉਹਨਾਂ ਕੋਲੇ ਵੀਡੀਓ ਪਹੁੰਚੀ। ਮੈਂ ਕਿਹਾ ਅੰਕਲ ਇਹ ਤਾਂ ਵੀਡੀਓ ਸਾਰੇ ਕਿਤੇ ਜਾਂਦੀ ਆ, ਬਲੌਗ ਪਾਉਣੇ ਆ ਆਪਾਂ, ਮੈਂ ਕਿਹਾ YouTube ਤੇ। ਤੇ ਕਹਿੰਦਾ ਫਿਰ ਮੈਂ ਆਖਿਆ ਵੀ ਮੈਂ ਤਾਂ ਕਦੇ ਫੋਟੋ ਨਹੀਂ ਪਾਈ, ਵੀ ਮੇਰਾ ਕਿਵੇਂ ਪਤਾ ਲੱਗ ਗਿਆ ਵੀ ਮੈਂ ਬਲਾੜ ਮਹਿਮੇ ਵੀ ਜਾਂਦਾ ਹੁੰਦਾ ਗਾ। ਤੇ ਬਾਕੀ ਆਪਾਂ ਨੂੰ ਨਾ ਇੱਕ ਭੈਣ ਦਾ ਕਮੈਂਟ ਆਇਆ ਸੀ, ਮੈਨੂੰ ਨਾ ਉਹ ਕਮੈਂਟ ਭੈਣ ਦਾ ਇੱਥੇ ਆਇਆ ਹੀ ਨਹੀਂ ਹੈਗਾ ਗਾ। ਵੈਸੇ ਮੈਂ ਉਹਨਾਂ ਨੂੰ ਰਿਪਲਾਈ ਕਰਤਾ ਸੀ, ਬਟ ਮੈਂ ਕਿਹਾ ਚਲ ਆਪਾਂ ਬਲੌਗ ਦੇ ਵਿੱਚ ਹੀ ਦੱਸ ਦਿੰਦੇ ਹਾਂ। ਉਹ ਭੈਣ ਕਹਿੰਦੀ ਸੀ ਕਿ ਫੇਸ 'ਤੇ ਦਾਗ ਨੇ ਹੈ ਨਾ, ਸਾਡੇ ਵੀ ਨਾ ਉਹ ਚੀਜ਼ ਅਪਣਾਏ, ਜਾਣੀ ਕਿ ਆਪਾਂ ਯੂਜ਼ ਕੀਤੀ ਹੋਈ ਹੈਗੀ। ਜੈਫਲ ਹੁੰਦਾ, 10 ਕੁ ਰੁਪਈਆਂ ਦਾ ਆ ਜਾਂਦਾ, ਐਡਾ ਕੁ ਹਾਰਡ ਜਿਹਾ ਹੁੰਦਾ ਗਾ। ਉਹ ਚੱਪਣ ਹੁੰਦਾ ਜਿਹੜਾ ਕੋਰਾ ਹੈ ਨਾ, ਉਹਦੇ 'ਚ ਕੱਚਾ ਦੁੱਧ ਪਾ ਕੇ ਅਤੇ ਚੱਪਣ ਦੇ ਵਿੱਚ ਉਹਨੂੰ ਰਗੜ ਕੇ ਅਤੇ ਫੇਸ 'ਤੇ ਲਗਾ ਲਓ ਉਹਨੂੰ। ਬੇਸ਼ੱਕ ਦੀ ਰਾਤ ਨੂੰ ਸੌਣ ਲੱਗੇ ਫੇਸ 'ਤੇ ਲਗਾ ਕੇ ਪੈ ਜਾਓ ਅਤੇ ਸੁਬਾਹ ਉੱਠ ਕੇ ਮੂੰਹ ਧੋ ਲਿਓ, ਉਹਦੇ ਨਾਲ ਇੰਨਾ ਕੁ ਜ਼ਿਆਦਾ ਫਰਕ ਪੈਂਦਾ ਨਾ। ਇਹ ਯੂਜ਼ ਕੀਤੀ ਹੋਈ ਹੈ ਅਤੇ ਦਾਗ ਲਹੇ ਵੀ ਨੇ, ਤਾਂ ਕਰਕੇ ਮੈਂ ਉਹ ਭੈਣ ਨੂੰ ਦੱਸਣ ਲੱਗੀ ਹਾਂ। ਜੈਫਲ ਹੁੰਦਾ, ਆਮ ਦੁਕਾਨਾਂ ਤੋਂ ਮਿਲ ਜਾਂਦਾ, ਸ਼ਹਿਰੋਂ ਮਿਲ ਜਾਂਦਾ ਅਤੇ ਪਸਾਰੀਆਂ ਤੋਂ ਮਿਲਦਾ ਮੈਨੂੰ ਲੱਗਦਾ ਇਹ। ਅਤੇ ਚੱਪਣ ਲੈ ਕੇ ਚੱਪਣ ਦੇ ਵਿੱਚ ਰਗੜ ਕੇ ਹਨਾ, ਕੱਚਾ ਦੁੱਧ ਪਾ ਕੇ ਤੇ ਫੰਬੇ ਦੇ ਨਾਲ ਇੱਦਾਂ ਇੱਦਾਂ ਕਰਕੇ ਹਨਾ, ਜਿੱਥੇ ਤੁਹਾਡੇ ਦਾਗ ਨੇ ਉੱਥੇ ਲਾ ਲਿਓ। ਇਹਦੇ ਨਾਲ ਦਾਗ ਹੈ ਜਿਹੜੇ ਲਹਿ ਜਾਂਦੇ ਹੈਗੇ। ਤੁਸੀਂ ਜ਼ਰੂਰ ਅਪਣਾ ਕੇ ਦੇਖਿਓ, ਇਹ ਚੀਜ਼ ਯੂਜ਼ ਕਰਿਓ। ਤੇ ਲਓ ਭੈਣੇ, ਹੁਣ ਮੈਂ ਕੰਮ ਕਰ ਲਾਂ, ਫਿਰ ਮੈਂ ਕਰੂੰਗੀ ਵਲੌਗ ਨੂੰ ਕੰਟੀਨਿਊ। ਹਾਂਜੀ, ਕੱਪੜੇ ਵਗੈਰਾ ਆਪਾਂ ਲੈ ਤੇ ਧੋ, ਤੇ ਬੀਬੀ ਨੇ ਵੀ ਆਪਦਾ ਕੰਮ ਦਿੱਤਾ ਕਰ। ਹੁਣ ਆਪਾਂ ਚੱਲੇ ਆਂ ਪਸ਼ੂਆਂ ਵੱਲ ਧਾਰਾਂ ਕੱਢਣ। ਤੇ ਉਧਰ ਸੱਚ ਹਜੇ ਮੇਰੇ ਸੁੰਬਰਨ ਵਾਲਾ ਪਿਆ ਹਨਾ, ਭੁੱਲ ਹੀ ਗਈ ਮੈਂ ਤਾਂ। ਤੇ ਬੀਬੀ ਮੈਨੂੰ ਕਹਿੰਦੇ ਆ ਕਿ ਤੂੰ ਜੂੜਾ ਕਦੋਂ ਕਰੇਂਗੀ?
ਬਾਹਰ
ਕਹਿੰਦੀ ਹੁਣ। ਮੈਂ ਕਿਹਾ ਹੁਣ ਜੂੜਾ ਨਹੀਂ ਕਰਦੀ, ਜੂੜਾ ਜੇ ਕਰਨਾ ਹੁੰਦਾ ਤਾਂ ਇੰਨੇ ਪੈਸੇ ਨਹੀਂ ਖਰਚ ਕਰਦੇ ਸੀ।
ਬਾਹਰ ਵੀ ਖੋਲਣ ਵਾਲਾ ਹੈ, ਇਹ ਬਾਹਰ ਵੀ ਖੋਲਣ ਵਾਲਾ ਹੈ।
ਮੈਂ ਕਿਹਾ ਹੁਣ ਬਸ ਪੁੰਨ ਹੀ ਕਰਿਆ ਕਰਾਂਗੇ ਆਪਾਂ, ਜੂੜਾ ਨਹੀਂ ਕਰਦੇ ਹੈਗੇ ਗੇ। ਨਾ ਮੈਂ ਕਿਹਾ ਗੁੱਤ ਕਰਨੀ, ਨਾ ਹੁਣ ਜੂੜਾ ਕਰਨਾ, ਹੁਣ ਬਸ ਐਵੇਂ ਹੀ ਰੱਖਣਾ। ਕਹਿੰਦੀ ਖੁੱਲੇ ਹੀ ਰੱਖੇਂਗੀ? ਮੈਂ ਕਿਹਾ ਨਾ, ਖੁੱਲੇ ਨਹੀਂ ਰੱਖਦੀ ਹੈਗੀ, ਜਾਣੀ ਕਿ ਬਸ ਥੋੜੇ ਕੁ ਦੇਰ ਚੱਲ ਐਵੇਂ ਹੁੰਦਾ ਵੀ ਥੋੜਾ ਕੁ ਲੂਜ਼ ਰੱਖ ਲਈਏ, ਜ਼ਿਆਦਾ ਟਾਈਟ ਨਾ ਕਰੀ। ਕਿਵੇਂ
ਤੇ ਵੀ ਕਰੀ ਜਾਂਦੀ।
ਬੀਬੀ ਫੋਨ ਤੇ ਗੱਲਾਂ ਕਰੀ ਜਾਂਦੀ ਆ ਮੰਮੀ।
ਉਹ ਤਾਂ ਫੋਨ ਹੀ ਲੋਟ ਆਉਂਦਾ ਫਿਰ। ਪਹਿਲਾਂ ਦੁਪਹਿਰੇ ਉਹਨਾਂ ਨੂੰ ਲਾਈ ਰੱਖਿਆ 2 ਘੰਟੇ।
ਆਏ ਹਾਏ, ਚੱਲ ਕੋਈ ਕਰ ਲੈਂਦੇ, ਕੱਲ ਨੂੰ ਬਲੌਗ ਦੇਖ ਲੂਗੀ ਮੰਮੀ, ਆਖੂਗੀ ਤੁਸੀਂ ਮੇਰੇ ਨਾਲ ਚੁਗਲੀਆਂ ਕਰਦੀਆਂ ਸੀ, ਤੁਸੀਂ ਬਲੌਗ 'ਚ ਚੁਗਲੀਆਂ ਕਰਦੀਆਂ ਮੰਮੀ ਦੀਆਂ।
ਹੂੰ। ਹਾਂ। ਹੂੰ।
ਹੂੰ ਬੀਬੀ, ਤੇਰੇ ਤਾਂ ਮੂੰਹ ਤੇ ਕਿੰਨੇ ਕਿੱਲ ਜੇ ਹੋਏ ਪਏ ਆ, ਫੇਸ਼ੀਅਲ ਕਰਨ ਵਾਲਾ।
ਮੇਰੇ ਤਾਂ ਬਾਹਲੇ ਬਣੇ ਪਏ ਆ। ਆਹ ਨਾ ਮੈਂ ਜਦੋਂ ਆਏ ਨੱਪ ਲੈਂਦੀ ਹਾਂ ਨਾ ਐਂ ਕਰਕੇ, ਆਏ ਨਿਕਲਦੇ ਵਿੱਚੋਂ ਆਵੇ ਪਾ ਕਰਨ ਨੂੰ ਵਿੱਚੋਂ।
ਉਹ ਕਾਲੇ ਕਾਲੇ ਹੋਏ ਪਏ ਐ, ਆਹ ਦੇਖ। ਪਾਕ ਨਹੀਂ ਹੁੰਦਾ, ਕਿੱਲ ਨਿਕਲਦੇ ਆ ਇਹ।
ਹਾਂ, ਬਾਹਲੇ ਨਿਕਲਦੇ ਨੱਕ ਚੋਂ ਤਾਂ।
ਹਾਏ, ਕਿਵੇਂ ਮੂੰਹ ਹੁੰਦਾ ਨਾ ਤੇ ਕਿਵੇਂ ਬਣ ਜਾਂਦਾ ਹੈ।
ਬਣ ਜਾਂਦਾ। ਸਰਦਾਰੇ ਨੇ ਸ਼ਰਤ ਲਾ ਲਈ ਸੀ, ਜੈਲੋ ਦੀ ਭਰਜਾਈ ਵੱਡੀ ਜਿਹੜੀ ਆਪਣੇ ਘਰੇ ਉਹਦੇ ਆ ਕੇ ਗਈ ਹੈ, ਉਹ ਆਈ ਵੀ ਸੀਗੀ ਨਰਮਾ ਚੁਗਾਉਣ ਜੈਲੋ ਕਾ।
ਹੂੰ ਹੂੰ
ਅਸੀਂ ਬਾਹਰ ਜਾਂਦੀਆਂ ਸੀ ਇਸ ਵੇਲੇ ਵੀ ਨਹੀਂ ਤਾਂ ਛਟੀਆਂ ਚੱਕ ਲਵਾਂਗੇ, ਇੱਥੇ ਛਟੀਆਂ ਪਈਆਂ ਸੀ ਆਪਣੀਆਂ, ਤੇ ਨਹੀਂ ਲੈਟਰੀਨ ਜਾਵਾਂਗੇ ਪਰੇ ਜੇ ਬੁਕੇ ਵਾਹਣ ਬਣੀ।
ਹੂੰ ਹੂੰ।
ਉਦੋਂ ਸਰਦਾਰਾ ਆਉਂਦਾ ਸੀ।
ਬੀਬੀ ਕੀ ਗੱਲ ਸੁਣਾਉਣ ਲੱਗੇਗੀ? ਬਲੌਗ ਬਣ ਰਿਹਾ, ਪੁੱਠੀ ਸਿੱਧੀ ਤਾਂ ਨਹੀਂ।
ਨਹੀਂ ਤੇ ਸਰਦਾਰਾਂ ਦਾ ਕਿ ਨਾ ਜਾ ਕੇ ਆਦੀ ਬਹੂ ਨਾਲ ਵੀ ਤੇਰੇ ਨਾਲ ਮੇਰੀ ਹਜ਼ਾਰ ਹਜ਼ਾਰ ਰੁਪਏ ਦੀ ਸ਼ਰਤ ਲੱਗੀ, ਤੁਸੀਂ ਤਾਂ ਨਹੀਂ ਕੱਢੀ ਇਹ।
ਹੂੰ।
ਤੇ ਉਹਦੀ ਭੈਣ ਆਈ ਵੀ ਹੈ ਜੀਤੋ ਦੀ।
ਤੇਰੀ?
ਹਾਂ, ਉਹ ਆਂਹਦੀ ਨਹੀਂ, ਉਹ ਮਰ ਗਈ ਉਹਦੀ ਭੈਣ ਤੇ ਉਹਦੇ ਸਾਥ ਇਹ ਆਈ ਹੈ।
ਅੱਛਾ ਅੱਛਾ।
ਆਂਹਦਾ ਨਹੀਂ ਹੈਗੀ, ਉਹ ਚਾਚੇ ਤਾਏ ਦੀ ਧੀ ਹੋ ਗਿਆ ਨਾ।
ਹੂੰ। ਅੱਛਾ। ਹਾਂ।
ਤੇ ਮੜੰਗੇ ਰੜਦੇ ਦੋਹਾਂ ਦੇ, ਉੱਡੀਆਂ ਉੱਡੀਆਂ ਉੱਚੀਆਂ ਲੰਮੀਆਂ ਨਾ, ਗੋਰੀਆਂ ਗੋਰੀਆਂ।
ਅੱਛਾ। ਹਾਂ।
ਫਿਰ ਉਹ ਉਹਦੀ ਦਾਲ ਧਰਦੀ ਧਰਦੀ ਬਹੂ ਨੂੰ ਆਂਹਦੀ, ਵੱਡੀ ਨੂੰ ਆਂਹਦੀ, ਤੂੰ ਕੜਛੀ ਮਾਰ, ਮੈਂ ਆਉਣੀ ਹੈ। ਤੇ ਆਪਣੇ ਘਰੇ ਆ ਗਈ।
ਅੱਛਾ।
ਆ ਕੇ ਤੇਰੀ ਭੈਣ ਆਈ ਵੀ ਮੈਨੂੰ ਆਂਹਦੀ।
ਹੂੰ। ਹਾਂ।
ਮੈਂ ਕਿਹਾ ਨਹੀਂ, ਮੇਰੀ ਭੈਣ ਤਾਂ ਕੋਈ ਨਹੀਂ ਆਈ, ਮੇਰੀ ਤਾਂ ਉਹੀ ਸੀ ਜਿਹੜੀ ਮਰ ਗਈ। ਮੈਂ ਕਿਹਾ ਤੇ ਅੱਜ ਤੁਹਾਡੇ ਕੌਣ ਆਇਆ ਵਾ?
ਹਾਂ। ਹੂੰ।
ਮੈਂ ਸਾਡੀ ਜੈਲੋ ਦੀ ਭਰਜਾਈ ਆਈ ਵੀ ਹੈਗੀ ਨਰਮਾ ਚੁਗਾਉਣ ਕਾ ਪਰਸੋਂ ਦੀ।
ਅੱਛਾ। ਹੂੰ।
ਆਣੀ ਸ਼ਰਤ ਲਾਈ ਹੈ ਸਰਦਾਰੇ ਨੇ ਮੇਰੇ ਨਾਲ ਹਜ਼ਾਰ ਹਜ਼ਾਰ ਦੀ। ਮੈਂ ਕਿਹਾ ਜਾ ਕੇ ਹਜ਼ਾਰ ਲੈ ਲਾ, ਨਹੀਂ ਲੈ ਲੂੰ, ਫਿਰਦੀ ਨਹੀਂ ਮੈਂ।
ਆਏ ਹਾਏ। ਫਿਰ ਪੁੱਛ ਤਾਂ ਲੈਂਦੀ ਵੀ ਮਿਲ ਗਿਆ 1000 ਕਿ ਮਿਲਿਆ ਨਹੀਂ।
ਫਿਰ ਮੈਂ ਟੱਕਰੀ ਨਹੀਂ ਕਿੰਨਾ ਚਿਰ, ਉਹ ਮੁੜ ਕੇ ਭੁੱਲ ਭੁਲਾ ਗਏ। ਤੇ ਬਾਬਾ ਦਾ ਭਾਈ ਇਹ ਕੀ ਲੈਣ ਆਈ ਸੀ ਇਸ ਵੇਲੇ? ਆਖੀ ਜਾਂਦੀ ਸੀ ਮੇਰੀ ਸ਼ਰਤ ਲੱਗੀ। ਮੈਂ ਕਿਹਾ ਆਇਆ ਨਹੀਂ, ਇਹ ਕਿਹੜੀ ਭੈਣ ਆਈ ਵੀ ਹੈ। ਆਂਹਦਾ ਜਮਾ ਭਾਈ ਦੋਹੇ ਇੱਕੋ ਜਿਹੇ ਲੱਗਦੇ ਹੋ।
ਹਾਂ, ਉਹ ਮਾਮੀ ਭੈਣਾਂ ਲੱਗਦੀਆਂ ਤੁਹਾਡੀਆਂ, ਲੰਬੀਆਂ ਲੰਝੀਆਂ ਉਹ।
ਹਾਂ, ਉਹ ਹੁਣ ਤਾਂ ਵੇਖ ਲੈ ਨਾ, ਉਹ ਢੱਜ ਗਈ ਵਿਚਾਰੀ ਵੀ ਮੋਟੀ ਜਿਹੀ ਬਣ ਗਈ, ਤੇ ਪਤਲੀ ਪਤਲੀ ਹੁੰਦੀ ਸੀ।
ਹਾਂ। ਹੂੰ ਹੂੰ
ਰੱਖਦੀ ਸੁਰਖੀ ਲਾ ਕੇ ਸਿਰ ਬਾਹਰ ਨੂੰ ਸਿੱਧਾ ਚੀਰ ਕੱਢ ਕੇ ਗੱਡੀ ਕਰਾਂਦੀ ਬਣ ਗਈ ਮੇਲਣ।
ਹੂੰ ਹੂੰ
ਆਂਦੀ ਹੋਰ ਨਹੀਂ ਕੰਮ ਕਰ ਲੈ, ਮੇਲਣ ਬਣ ਗਈ। ਨਾ ਤਾਂ ਟੀਂਡੇ ਉੱਤੋਂ ਚੁਗਦੀ, ਉਦੋਂ ਇਹਨਾਂ ਰੌਣੀ ਆਈ ਪਈ ਸੀ ਨਾ ਇਹ ਨਰਮਾ ਜਿਹੜਾ ਚੁਗਣ ਵਾਲਾ ਹੁਣ ਦੇ ਫੁੱਟ ਉਹ ਚੁਗਦੀ ਵਿੱਚੋਂ ਚੰਗੇ ਵਾਲੇ।
ਹੂੰ ਹੂੰ।
ਤੇ ਹੱਥਾਂ ਦਾ ਪਾਣੀ ਕਰਕੇ ਤੇ ਉਹਨੂੰ ਪਾਣੀ ਦੀ ਬਾਲਟੀ ਭਰ ਕੇ ਧਰੇ ਆਉਂਦੀ ਜੇ ਨਹਾਉਣ ਵਾਲੀ ਨਾ ਲਾ ਬੀਬੀ, ਜੇ ਤੇਰੇ ਬਾਪੂ ਨੂੰ ਆਖਣ ਬਾਈ ਸਾਡੀ ਬੀਬੀ ਨੇ ਆਉਂਦੀ ਜੀ, ਉਹ ਆਂਹਦਾ ਕਿਹੜੀ ਤੇਰੀ ਬੀਬੀ?
ਅੱਛਾ।
ਉਹਨਾਂ ਨੇ ਚਿਰ ਪਾ ਦੇਣੀ ਉਹਦੇ ਮਗਰ। ਇਹਨਾਂ ਨੇ ਬਥੇਰਾ ਧੰਦਾ ਕਰਿਆ ਇਹਨਾਂ ਨੇ ਸਹੁਰੇ, ਕੋਈ ਕਸਰ ਨਹੀਂ ਛੱਡੀ ਵਿਚਾਰੀ ਨੇ।
ਲਓ ਭਾਈ, ਗੱਲਾਂ ਤੋਂ ਬੀਬੀ ਦੀ ਪੁਰਾਣੀ ਯਾਦ ਸਾਂਝੀ ਕੀਤੀ।
ਵੀ ਆ ਜਾਵੇ ਭਾਈ, ਕਿੱਥੇ ਬੈਠਾ
ਆ ਮੰਮੀ ਕਿਹੜਾ ਹਜੇ ਤੜਕਾ ਲਾਈ ਜਾਂਦੀ ਹੈ। ਬੀਬੀ ਕਿਉਂ ਝੁਰੀ ਜਾਂਦੀ ਰਹਿੰਦੀ ਹੈ?
ਨਹੀਂ ਆ ਜਾਂਦਾ, ਤਾਰ ਤੂਰ ਜੀ ਬੰਨ ਦਿੰਦਾ ਕੱਸ ਕੇ।
ਬੀਬੀ ਕਿਉਂ ਝੁਰੀ ਜਾਂਦੀ ਰਹਿੰਦੀ ਹੈ? ਕੋਈ ਗੱਲ ਨਹੀਂ, ਤਾਰ ਬੰਨੀ ਜਾਊਗੀ। ਚਲੋ ਜੀ, ਮੈਂ ਜਾਂਦੀ ਹਾਂ ਪਸ਼ੂ ਵੱਲ, ਧਾਰਾਂ ਕੱਢੀ। ਤੁਹਾਡੇ ਨਾਲ ਬੀਬੀ ਨੇ ਪੁਰਾਣੀ ਯਾਦ ਹੈ ਜਿਹੜੀ ਸਾਂਝੀ ਕੀਤੀ। ਮੈਨੂੰ ਡਰ ਜਿਹਾ ਲੱਗਿਆ, ਮੈਂ ਕਿਹਾ ਪਤਾ ਨਹੀਂ ਬੀਬੀ ਕੀ ਸੁਣਾਊਗੀ। ਕਈ ਵਾਰੀ ਬੀਬੀ ਨੂੰ ਪਤਾ ਵੀ ਨਹੀਂ ਲੱਗਦਾ ਹੁੰਦਾ ਵੀ ਬਲੌਗ ਬਣੀ ਜਾਂਦਾ ਜਾਂ ਕਈ ਵਾਰੀ ਕੋਈ ਨਾ ਕੋਈ ਗੱਲ ਨਿਕਲ ਜਾਂਦੀ ਆ। ਤੇ ਚਲੋ ਵਧੀਆ ਹੀ ਸੀ ਜਿਹੜੀ ਗੱਲ ਸੁਣਾਈ। ਮੈਂ ਕਿਹਾ ਪਤਾ ਨਹੀਂ ਬੀਬੀ ਕੀ ਸੁਣਾਊਗੀ।
ਹੈਂ।
ਮੈਂ ਆਖਿਆ ਬਲੌਗ ਵੀ ਬਣੀ ਜਾਂਦਾ, ਪਤਾ ਨਹੀਂ ਬੀਬੀ ਕੀ ਸੁਣਾਊਗੀ। ਮੈਂ ਕਿਹਾ ਕੋਈ ਗੱਲਬਾਤ ਕੋਈ ਹੋਰ ਹੀ ਨਾ ਕੱਢ ਮਾਰੀ। ਲਓ ਜੀ, ਪਹਿਲਾਂ ਕੈਂਪਰ ਭਰ ਗਏ। ਬੁੜੀਆਂ ਦੇ ਕੰਮ ਕਿਹੜਾ ਲੋਟ ਆਉਂਦੇ, ਕਦੇ ਕੋਈ ਕੰਮ ਨਿਕਲਿਆ ਤੇ ਕਦੇ ਕੋਈ ਕੰਮ। ਉਦੋਂ ਦੀ ਮੈਂ ਦੁੱਧ ਸਾਂਭਦੀ ਸਾਂਭਦੀ ਹਜੇ ਤੱਕ ਨਹੀਂ ਸਾਂਭਿਆ। ਮੈਂ ਭਾਂਡਿਆਂ ਵੱਲ ਚਲੀ ਗਈ ਕਿਉਂਕਿ ਭਾਂਡੇ ਜ਼ਿਆਦਾ ਇਕੱਠੇ ਹੋਏ ਪਏ ਸੀ। ਬੁੜੀਆਂ ਦੇ ਵਿਚਾਰੀਆਂ ਦੇ ਕੰਮ ਨਹੀਂ ਲੋਟ ਆਉਂਦੇ ਸੱਚੀ। ਨਾਲੇ ਕੋਈ ਵੇਖਦਾ ਨਹੀਂ ਹੈਗਾ, ਆਖ ਦਿੰਦੇ ਬੰਦੇ, ਆਖ ਦਿੰਦੇ ਬੁੜੀਆਂ ਨੂੰ ਕਿਹੜੇ ਕੰਮ ਆ। ਲਓ ਜੀ, ਇੱਧਰ ਆਪਾਂ ਪੀਣ ਵਾਲੇ ਦੁੱਧ ਨੂੰ ਉਬਾਲਾ ਦਵਾ ਲਿਆ ਤੇ ਇੱਧਰ ਆਪਣਾ ਜਿਹੜਾ ਪਾਲਕ ਪਨੀਰ ਬਣ ਕੇ ਰੈਡੀ ਹੈ। ਤੇ ਹੁਣ ਤਾਂ ਗ੍ਰੀਨ ਗ੍ਰੀਨ ਹੈ, ਕੈਮਰੇ ਦੇ ਵਿੱਚ ਪਤਾ ਨਹੀਂ ਕਾਹਤੋਂ ਚਿੱਟਾ ਜਿਹਾ ਦਿਖਾਈ ਦੇਈ ਜਾਂਦਾ। ਆਹ ਚੀਜ਼ਾਂ ਪਤਾ ਨਹੀਂ ਕਾਹਤੋਂ ਚਿੱਟੀਆਂ ਦਿਖਾਈ ਦਿੰਦੀਆਂ, ਇੱਦਾਂ ਦਾ ਕੁਛ ਵੀ ਨਹੀਂ ਹੈਗਾ, ਗ੍ਰੀਨ ਗ੍ਰੀਨ ਹੈ। ਦੇਖੋ, ਦੇਖਦੇ ਹਾਂ ਖਾ ਕੇ ਰੋਟੀ ਦੇ ਨਾਲ ਕਿੱਦਾਂ ਦੀ ਜਿਹੜੀ ਸਬਜ਼ੀ ਬਣੀ ਹੈ। ਆਹ ਮੰਮੀ ਦੀ ਕੱਢੀ ਹੋਈ ਹੈ। ਤੇ ਚਲੋ ਜੀ, ਦੁੱਧ ਪਾ ਲਈ ਆਪਾਂ ਜੱਗ ਦੇ ਵਿੱਚ, ਇਕੱਠੇ ਕੰਮ ਨਿਬੇੜ ਲਿਆ। ਅੱਜ ਹੋ ਗਏ ਥੋੜਾ ਜਿਹਾ ਲੇਟ ਤੇ ਮੰਮੀ ਨੇ ਬਸ ਅੱਗ ਮਚਾ ਲਈ, ਲੱਗਦੀ ਰੋਟੀ। ਕੀ ਲੱਭਦੀ ਆ ਬਕਸ ਚ? ਬਸ ਇਹੀ ਤਿੰਨ ਕੈਂਡੀਆਂ ਹੀ ਸੀ, ਹੋਰ ਹੈ ਨੀ ਗੇ। ਉਹਨੂੰ ਰੱਖਦੀ ਇੱਕ।
ਲਓ ਜੀ, ਟਾਈਮ ਹੋ ਗਿਆ 8:30, 8:45 ਦਾ ਤੇ ਆਪਾਂ ਰੋਟੀ ਪਾਣੀ ਸਾਰਿਆਂ ਨੇ ਛਕ ਲਿਆ, ਵਿਹਲੇ ਹੋ ਗਏ ਆਂਗੇ। ਕੰਮ ਕਰ ਕਰਕੇ ਬਸ ਦੁੱਧ ਫੜਾਉਣੇ। ਹੁਣ ਤਿੰਨੇ ਕੈਂਡੀਆਂ ਨਹੀਂ ਹੁਣ ਖਾਣੀਆਂ ਆਂਗਾਂ, ਠੀਕ ਹੈ? ਪਰਸ 'ਚ ਪਰਸ ਫਰੋਲੇ ਬਿਨਾਂ ਰਹਿ ਨਹੀਂ ਸਕਦੀਆਂ। ਇਹਨਾਂ ਨੂੰ ਜਿਹੜੀ ਕੈਂਡੀ ਮਿਲੇ ਇਹਨਾਂ ਨੇ ਖਾ ਜਾਣੀ, ਪਰ ਮੈਂ ਵੀ ਕਦੇ ਨਹੀਂ ਖਾਧੀ। ਓਨਲੀ ਨਾਰੀਅਲ ਵਾਲੀ ਜਿਹੜੀ ਕੈਂਡੀ ਹੁੰਦੀ ਹੈ ਉਹੀ ਖਾਂਦੀ, ਉਹ ਵਧੀਆ ਪਸੰਦ ਲੱਗਦੀ ਹੈ। ਹੋਰ ਕਦੇ ਕੋਈ ਕੈਂਡੀ ਨਹੀਂ ਖਾਧੀ। ਚਲੋ ਜੀ, ਬਸ ਕੱਪੜੇ ਵਗੈਰਾ ਤਾਂ ਬਾਹਰ ਹੀ ਪਏ ਰਹਿਣਗੇ ਤੇ ਉਧਰੋਂ ਜਿਹੜੀ ਤਾਰ ਹੈ ਇਹ ਢਿੱਲੀ ਹੋ ਗਈ ਜਮਾਂ, ਨੀਚੇ ਆਏ ਪਏ ਆ ਕੱਪੜੇ। ਗੇਟ ਖੁੱਲ੍ਹਾ ਪਿਆ ਕਿਉਂਕਿ ਨਵਰੀਤ ਦੇ ਡੈਡੀ ਤੁਰਨ ਚਲੇ ਗਏ, ਰੋਟੀ ਵਗੈਰਾ ਖਾ ਕੇ, ਕੁਛ ਨਾ ਕੁਛ ਖਾ ਕੇ ਆਏ ਹੋਣਗੇ ਬਠਿੰਡੇ, ਤਾਂ ਨੂੰ ਤੁਰਨ ਚੱਲੇ ਆ, ਪੇਟ ਵੱਧ ਭਰਿਆ ਪਿਆ। ਤੇ ਫੜਾਈਏ ਆਪਾਂ ਬੀਬੀ ਨੂੰ ਦੁੱਧ। ਫਿਰ ਇੱਕ ਮੈਂ ਕੱਟ ਕੇ ਰੱਖਿਆ ਸੀਗਾ। ਹੁਣ ਤਾਂ ਨਾ ਭਰੀਆਂ ਪਈਆਂ ਥਾਂ ਥਾਂ ਤੇ, ਹੁਣ ਤਾਂ ਐਪਲਾਂ ਦੇ ਢੇਰ ਲੱਗੇ ਹੋਏ ਆ। ਹੁਣ ਤਾਂ ਵੈਸੇ ਟੇਸਟੀ ਆ ਗਏ, ਇਹ ਤੋਂ ਪਹਿਲਾਂ ਕੱਚੜ ਜਿਹੇ ਹੁੰਦੇ ਸੀ। ਲੈ ਬੀਬੀ ਦੁੱਧ ਪਿਆ। ਸਮਰੀਤਾ, ਓ ਸਮਰੀਤਾ, ਅੱਜ ਮੈਂ ਪਨੀਰ ਦੀ ਮਾਰੀ ਨੇ ਤੇ ਪਾਲਕ ਦੀ ਮਾਰੀ ਨੇ ਰੋਟੀ ਖਾ ਲਈ ਹੌਲੀ ਹੌਲੀ। ਮੈਂ ਕਿਹਾ ਅੱਜ ਪਨੀਰ ਦੀ ਮਾਰੀ ਨੇ ਤੇ ਉਹਦੀ ਮਾਰੀ ਨੇ ਰੋਟੀ ਖਾ ਲਈ। ਮੈਂ ਕਿਹਾ ਸਕੂਲ ਚ ਲਾਏ ਤਾਂ ਗਈ, ਮਸਾਂ ਖਾਧੀ ਰੋਟੀ ਮੈਂ ਭੁੱਲ ਕੇ। ਐਪਲ ਖਾਣਾ ਕੱਟ ਕੇ। ਟੋਕਰੀ ਲੈ ਕੇ ਜਾਂਦੀ ਹਾਂ।
ਆ ਫਰਿੱਜ 'ਚ ਰੱਖਣੇ ਕਿ ਬਾਹਰ ਹੀ ਪਏ ਰਹਿਣ ਦਿਆਂ?
ਰੱਖ ਦੋ ਫਰਿੱਜ 'ਚ, ਨਹੀਂ ਤਾਂ ਸਿੰਮੂ ਵਰਗੇ ਪਹਿਲਾਂ ਆ ਜਾਂਦੇ, ਨਹੀਂ ਤੇ ਚੱਕ ਹੀ ਦਿੰਦੇ ਆ ਫੱਟੇ ਫਿਰ ਸਾਰੇ ਕਾਸੇ ਦੇ। ਕੱਲ ਮੈਂ ਜਲੇਬੀਆਂ ਮੰਗਾਈਆਂ, ਮੇਰੇ ਆਉਂਦੀ ਨੂੰ ਸਾਰੀਆਂ ਜਿਹੜੀਆਂ ਜਲੇਬੀਆਂ ਚੱਕਤੀਆਂ, ਖਾ ਗਈਆਂ ਇਹ। ਕਿਉਂਕਿ ਜਦੋਂ ਆ ਜਾਂਦੇ ਆ ਹਨਾ, ਖੇਡੀ ਜਾਂਦੇ ਆ, ਤੁਰੀਆਂ ਫਿਰਦੀਆਂ ਰਹਿੰਦੀਆਂ ਗਾ, ਫਿਰ ਤੁਰੇ ਫਿਰਦੇ ਨੂੰ ਕੁਛ ਜਵਾਕਾਂ ਨੂੰ ਪਤਾ ਹੀ ਹੈ ਵੀ ਭੁੱਖ ਜ਼ਿਆਦਾ ਲੱਗਦੀ ਆ। ਤੇ ਆਪਣੇ ਵਰਗੇ ਤਾਂ ਕਈ ਵਾਰੀ ਖਾਣ ਦੀ ਘੋਲ ਹੀ ਕਰ ਲੈਂਦੇ ਆ ਵੀ ਚੱਲ ਕੋਈ ਨਹੀਂ ਫੇਰ ਖਾਊਂ ਫੇਰ ਖਾਊਂ, ਇੰਨੇ ਨੂੰ ਜਵਾਕ ਆ ਜਿਹੜੇ ਚੱਕ ਦਿੰਦੇ। ਪੁੱਤ ਐਪਲ ਕੱਟ।
ਆ ਕੀ ਆ?
ਖਾਈ ਦੇਖਾਂ।
ਮੱਖਣੀ ਆਇਆ।
ਬੈੱਡ ਸ਼ੀਟ ਵੀ ਕੱਲ ਨੂੰ ਪਰਸੋਂ ਧੋਊਂਗੀ ਸੰਡੇ ਨੂੰ, ਸਾਫ਼ ਕਰਨ ਵਾਲੀ ਹੋਈ ਪਈ ਹੈ। ਐਤਕੀ ਬੈੱਡ ਸ਼ੀਟ ਕੋਈ ਨਹੀਂ ਲੈਤੀ ਗਈ ਮੇਰੇ ਤੋਂ। ਧਿਆਨ ਨਾਲ ਕੱਟੀ, ਹੱਥ ਨਾ ਵਢਾ ਲਈ ਆਪਦਾ। ਧਿਆਨ ਨਾਲ ਦੋ ਦੋ ਪਾਸੇ ਕਰ ਇਹਦੇ ਐਪਲ ਦੇ। ਹਾਂ, ਇਹ ਨਾ ਬੈੱਡ ਜੇ ਤੇ ਸਿੱਟੀ ਚੱਲ। ਹਾਂ ਭੈਣੇ, ਉਂਗਲ ਨਾ ਕੱਟ ਲਈ, ਰਹਿਣ ਦੇ, ਤੈਨੂੰ ਨਹੀਂ ਕੱਟਣਾ ਆਉਂਦਾਗਾ। ਸਮਰੀਤ, ਉਂਗਲ ਕੱਟੀ ਜਾਊਗੀ ਪੁੱਤ, ਇਹ ਕੀ ਤਰੀਕਾ ਤੇਰਾ ਐਪਲ ਕੱਟਣ ਦਾ? ਪੇਪਰ ਦੇਣੇ ਆ
ਕਰਨਾ ਹੋਇਆ।
ਕੱਲ ਨੂੰ। ਕਾਹਦਾ ਪੇਪਰ ਹੈਗਾ? ਕਿੰਨਾ ਪਸੀਨਾ ਆਇਆ ਹੁਣ। ਹੁਣ ਸਾਈਕਲ ਦਵਲ ਕੇ ਆਈ ਹੈ ਪੂਰਾ, ਦੇਖੋ ਐ ਦੇਖ ਕੇ ਪਸੀਨੇ ਨਾਲ ਭਰਿਆ ਪਿਆ ਸਿਰ।
ਤੇ ਪਰ ਗਰਮੀ ਹਜੇ ਵੀ ਇੰਨੀ ਕੁ ਜ਼ਿਆਦਾ ਹੁੰਦੀ ਹੈ, ਹਜੇ ਕੋਈ ਮੌਸਮ ਚੇਂਜ ਨਹੀਂ ਹੋਇਆ। ਬਸ ਜਦੋਂ ਸਵੇਰ 5 ਵਜੇ ਉੱਠਦੇ ਆ, ਉਦੋਂ ਥੋੜਾ ਜਿਹਾ ਚੇਂਜ ਲੱਗਦਾ ਵੀ ਵਧੀਆ, ਕਦੇ ਕਦੇ ਤਾਂ ਹਵਾ ਜੀ ਚੱਲਦੀ ਹੁੰਦੀ ਹੈ ਤੇ ਵੀ ਜਾਣੀ ਕਿ ਗਰਮੀ ਜੀ ਨਹੀਂ ਫੀਲ ਹੁੰਦੀ ਗੀ। ਤੇ ਪਰ ਦਿਨੇ ਕੋਈ ਹਾਲ ਨਹੀਂ। ਭੈਣੇ, ਐ ਕਾਚਰ ਮੀਚਰ ਜਿਹਾ ਨਾ ਕਰੀ ਚੱਲ ਯਾਰ, ਰੈਪਰ ਦਾ ਢੰਗ ਨਾਲ ਫਾੜੀਆਂ ਕਰ ਲਾ। ਤੇ ਲਓ ਜੀ, ਆਪਾਂ ਇਸ ਦੇ ਨਾਲ ਹੀ ਕਰਦੇ ਆਪਣੇ ਵਲੌਗ the and, ਹਨਾ। ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ। ਪਲੀਜ਼ ਜੇਕਰ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਨਾ, ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਵਲੌਗ ਦਾ ਜਿਹੜਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਸਾਡੇ ਵਲੌਗ ਹੈ ਜਿਹੜੇ ਤੁਸੀਂ ਇੰਜੋਏ ਕਰ ਸਕੋ।